ਪ੍ਰਮਾਤਮਾ ਕਹਿੰਦਾ ਅੱਖਾਂ ਮੀਚ ਕੇ ਕੰਮ ਖਿੱਚੀ ਚੱਲ, ਕਦੇ ਨਾ ਕਦੇ ਤਾਂ ਰੱਬ ਬਾਂਹ ਫੜ ਕੇ ਤਾਰੂਗਾ ਹੀ ਤਾਰੂਗਾ। ਕਰੀਏ ਪਹਿਲੀ ਪਿਕਅਪ ਭਾਗੂ ਮਾਜਰੇ ਤੋਂ, ਚੱਲੀਏ ਚੰਡੀਗੜ੍ਹ। ਲੈ ਕੇ 280 ਰੁਪਏ ਕੜਕਦੇ ਕੜਕਦੇ ਨੋਟ, ਸਿਵਲ ਹਸਪੀਟਲ ਸੈਕਟਰ 22 ਕਰਤਾ ਡ੍ਰੌਪ। ਬਹਾਦਰ ਘੋੜੇ ਦਾ ਗਲਾ ਗਿੱਲਾ ਕਰਾਈਏ ਤੇ ਫੇਰ ਕੰਮ ਦੀ ਬਣਾਉਣੇ ਆ ਰੇਲ। ਪੰਜਾਬ ਯੂਨੀਵਰਸਿਟੀ ਦੇ ਵਿੱਚ ਤਾਂ ਹੀ ਲੋਕਾਂ ਦਾ ਜੀ ਲੱਗਦਾ ਹੈਗਾ, ਤਾਂ ਹੀ ਜਨਤਾ ਭੱਜ ਭੱਜ ਕੇ ਪੰਜਾਬ ਯੂਨੀਵਰਸਿਟੀ 'ਚ ਵੜਦੀ ਆ ਯਾਰ। ਮੈਂ ਕਹਿਣਾ ਰੌਣਕਾਂ ਹੀ ਰੌਣਕਾਂ ਨੇ ਬਾਬੇ। ਯੂਨੀਵਰਸਿਟੀ 'ਚ ਜੋਰਾਂ ਸ਼ੋਰਾਂ ਤੇ ਭੰਗੜੇ ਦੀਆਂ ਤਿਆਰੀਆਂ ਕਰਨ ਲੱਗੇ ਪਏ ਨੇ ਚੋਬਰ। 14 ਕਿਲੋਮੀਟਰ ਦੀ ਰਾਈਡ ਸੀ ਤੇ ਗਿਲਕੋ ਦੇ ਵਿੱਚ ਪਹੁੰਚ ਗਏ ਤੇ ਆਹ ਕੀ ਕਰਨ ਲੱਗੇ ਪਏ ਨੇ ਯਾਰ? ਹਾਥੀ ਦੇ ਥੱਲੋਂ ਦੀ ਪਹਿਲਾਂ ਬੰਦਾ ਨਿਕਲ ਗਿਆ, ਹੁਣ ਆਹ ਲੇਡੀਜ਼ ਨਿਕਲ ਰਹੇ ਨੇ ਯਾਰ। ਕਮੈਂਟ ਕਰਕੇ ਦੱਸੋ ਕੀ ਚੱਕਰ ਹੋ ਸਕਦਾ। 253, 294 ਦੀਆਂ ਦੋ ਤਿੰਨ ਰਾਈਡਾਂ ਹੋਰ ਭੜਕਾਈਆਂ ਤੇ ਰਾਤ ਪੈ ਗਈ ਆਪਾਂ ਨੂੰ ਕੰਮ ਕਰਦੇ ਕਰਦੇ ਨੂੰ। 16 ਕਿਲੋਮੀਟਰ ਦੀ ਰਾਈਡ ਮਿਲ ਗਈ ਤੇ ਗਿਲਕੋ ਤੋਂ ਪਿਕਅਪ ਕਰਕੇ ਤੇ ਕਸਟਮਰ ਨੇ ਜਾਣਾ ਸੀ ਸੈਕਟਰ 41 ਮਾਰਕੀਟ 'ਚ। 2.5 ਕਿਲੋਮੀਟਰ ਤੋਂ ਪਿਕਅਪ ਕਰਨੀ ਹੈਗੀ, 17 'ਚ ਮੈਂ ਖੜਾ ਸੀ ਤੇ 22 ਤੋਂ ਪਿਕਅਪ ਕਰਨੀ ਹੈ। ਚੱਲੇ ਆ ਬਸ 22 ਵੱਲ ਨੂੰ। ਸੈਕਟਰ 22 ਦੀ ਮਾਰਕੀਟ ਦੀ ਰੌਣਕ ਦੇਖਦੇ ਹੋਏ ਇੱਥੋਂ ਕਸਟਮਰ ਨੂੰ ਕਰ ਲਿਆ ਪਿਕ ਤੇ ਚੱਲੀਏ ਖਰੜ। ਬਡਾਲੀ ਪਿੰਡ ਕਰਤਾ ਡ੍ਰੌਪ ਕਸਟਮਰ ਤੇ ਘਰ ਵੱਲ ਨੂੰ ਗੱਡੀ ਖਿੱਚਤੀ। ਜੇ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਜਾਂਦੇ ਜਾਂਦੇ ਫੋਲੋ ਤੇ ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਓ ਜੀ।